ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸਮੂਹ ਸਾਧ ਸੰਗਤ ਜੋ ਵੀ YouTube ਦੇ ਮਾਧਿਅਮ ਰਾਹੀਂ ਇਸ ਵੀਡੀਓ ਨੂੰ ਦੇਖ ਰਹੇ ਹਨ ਜਾਂ ਸੁਣ ਰਹੇ ਹਨ, ਸੋ ਆਪਣੇ ਚੈਨਲ ਦਾ ਇੱਕੋ ਹੀ ਉਦੇਸ਼ ਹੈ, ਬਾਣੀ ਨਾਲ ਜੁੜਨਾ ਤੇ ਜੋੜਨਾ, ਮਹਾਂਪੁਰਸ਼ਾਂ ਦੀਆਂ, ਗੁਰੂਆਂ ਪੀਰਾਂ, ਕਮਾਈ ਵਾਲੇ ਸਿੱਖਾਂ ਦੀਆਂ, ਗੁਰਸਿੱਖਾਂ ਦੀਆਂ ਆਪ ਜੀ ਦੇ ਨਾਲ ਜੋ ਉਹਨਾਂ ਦੀਆਂ ਸਾਖੀਆਂ ਨੇ ਜਾਂ ਘਟਨਾਵਾਂ ਨੇ, ਉਹ ਆਪ ਦੇ ਨਾਲ ਸਾਂਝੀ ਕਰਨੀ। ਅੱਜ ਆਪਾਂ ਹੰਸਾਲੀ ਸਾਹਿਬ ਦੇ ਜੋ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ ਹੋਏ, ਉਹਨਾਂ ਦੇ ਆਪਾਂ ਜੀਵਨ ਦੀ ਹੰਸਾਲੀ ਸਾਹਿਬ ਦੀ ਘਟਨਾ ਹੈ ਜੋ ਆਪ ਜੀ ਦੇ ਨਾਲ ਅੱਜ ਸਾਂਝੀ ਕਰਾਂਗੇ। ਜਿਨ੍ਹਾਂ ਨੇ ਵੀ ਉਹਨਾਂ ਦੇ ਦਰਸ਼ਨ ਦਿਦਾਰੇ ਕੀਤੇ ਹਨ ਜਾਂ ਉਹਨਾਂ ਦੇ ਬਚਨਾਂ ਨੂੰ ਮੰਨਿਆ ਹੈ, ਇਹ ਤਾਂ ਉਹੀ ਦੱਸ ਸਕਦੇ ਹਨ ਕਿ ਉਹਨਾਂ ਨੇ ਕਿੰਨਾ ਕੁਝ ਪ੍ਰਾਪਤ ਕਰ ਲਿਆ। ਬਾਕੀ ਨਾਸਤਿਕ ਲੋਕ ਤਾਂ ਨਿੰਦਿਆ ਚੁਗਲੀ ਕਰਦੇ ਹੀ ਰਹਿ ਜਾਂਦੇ ਹਨ। ਮਹਾਂਪੁਰਸ਼ ਅੱਜ ਵੀ ਭਾਵੇਂ ਉੱਥੇ ਸਰੀਰਕ ਰੂਪ ਦੇ ਵਿੱਚ ਨਹੀਂ ਹੈਗੇ, ਪਰ ਸੂਖਸ਼ਮ ਰੂਪ ਦੇ ਵਿੱਚ ਜਿੱਥੇ ਮਹਾਂਪੁਰਸ਼ਾਂ ਦਾ ਸਥਾਨ ਹੁੰਦਾ ਹੈ, ਜਿੱਥੇ ਉਹਨਾਂ ਨੇ ਸੇਵਾ ਕਰੀ ਹੁੰਦੀ ਹੈ, ਬੰਦਗੀ ਕਰੀ ਹੁੰਦੀ ਹੈ, ਉਸ ਸਥਾਨ ਤੋਂ ਉਹ ਕਦੇ ਵੀ ਦੂਰ ਨਹੀਂ ਹੁੰਦੇ। ਇੱਕ ਵਾਰੀ ਉਹਨਾਂ ਕੋਲ ਇੱਕ ਪਰਿਵਾਰ ਆਇਆ। ਇਹ ਦੱਸਣਾ ਪਹਿਲਾਂ ਜ਼ਰੂਰੀ ਹੈ ਕਿ ਜਿਨ੍ਹਾਂ ਨੇ ਵੀ ਉਹਨਾਂ ਦੇ ਬਚਨਾਂ ਨੂੰ ਸੱਤ ਵਚਨ ਕਰਕੇ ਮੰਨ ਲਿਆ, ਉਹਨਾਂ ਦਾ ਕਾਰਜ ਇੱਕ ਨਹੀਂ 101% ਹੋਇਆ। ਕਿਉਂਕਿ ਇਹ ਜੋ ਘਟਨਾ ਆਪ ਜੀ ਦੇ ਨਾਲ ਅਸੀਂ ਸਾਂਝੀ ਕਰਦੇ ਹਾਂ ਜਾਂ ਹੋਰ ਵੀ ਆਪ ਜੀ ਦੇ ਨਾਲ ਸਾਂਝੀ ਕੀਤੀ ਹਨ YouTube ਤੇ, ਇਹ ਨਿਰੋਲ ਹਨ, ਬਿਲਕੁਲ ਸੱਚੀਆਂ ਹਨ, ਕੋਈ ਆਪਣੇ ਕੋਲੋਂ ਨਹੀਂ ਬਣਾਈਆਂ ਗਈਆਂ। ਬਾਕੀ ਜਿਨ੍ਹਾਂ ਨੇ ਪ੍ਰੈਕਟੀਕਲ ਕੀਤਾ ਹੈ, ਬਾਣੀ ਨੂੰ ਪੜ੍ਹਿਆ ਹੈ, ਬਾਣੀ ਨੂੰ ਮੰਨਿਆ ਹੈ, ਬਾਣੀ ਦੇ ਰਸ ਨੂੰ ਚਾਖਿਆ ਹੈ ਭਾਈ, ਉਹੀ ਇਸ ਗੱਲ ਨੂੰ ਸਮਝ ਸਕਦੇ ਹਨ ਕਿ ਮਹਾਂਪੁਰਸ਼ ਤੇ ਬ੍ਰਹਮ ਗਿਆਨੀ ਕੀ ਹੁੰਦੇ ਹਨ। ਜਿਨ੍ਹਾਂ ਨੇ ਨਿੰਦਿਆ ਹੀ ਕਰਨੀ ਹੈ, ਉਹਨਾਂ ਦੇ ਤਾਂ ਇਹ ਗੱਲਾਂ ਨੇੜੇ ਤੇੜੇ ਵੀ ਨਹੀਂ ਆਉਂਦੀਆਂ।
ਮਹਾਂਪੁਰਸ਼ਾਂ ਦੀ ਕਮਾਈ ਇੰਨੀ ਸੀ ਕਿਉਂਕਿ ਆਪ ਹੀ ਉਹ ਅਕਾਲ ਰੂਪ ਸਨ, ਆਪ ਹੀ ਪਰਮਾਤਮਾ ਦਾ ਰੂਪ ਸਨ, ਬ੍ਰਹਮ ਦਾ ਗਿਆਨ ਸੀ। ਜੋ ਵੀ ਇਨਸਾਨ ਸੰਗਤ ਦੇ ਵਿੱਚ ਉਹਨਾਂ ਦੇ ਕੋਲ ਦਰਸ਼ਨ ਕਰਨ ਉਹਨਾਂ ਦੇ ਜਾਂਦਾ ਸੀ ਨਾ, ਮਹਾਂਪੁਰਸ਼ ਦੇਖ ਕੇ ਪਛਾਣ ਜਾਂਦੇ ਸਨ ਕਿ ਇਹ ਬੰਦਾ ਕਿਸ ਭਾਵਨਾ ਦੇ ਨਾਲ ਆਇਆ ਹੈ, ਇਹਦੇ ਪਿਛਲੇ ਕਰਮ ਕਿਹੋ ਜਿਹੇ ਹਨ, ਹੁਣ ਇਹਦਾ ਸਮਾਂ ਕਿਹੋ ਜਿਹਾ ਚੱਲ ਰਿਹਾ ਹੈ, ਆਉਣ ਵਾਲਾ ਸਮਾਂ ਇਸ ਦਾ ਕਿਹੋ ਜਿਹਾ ਹੋਵੇਗਾ। ਹਾਂ, ਉਹ ਸ਼ਰਧਾ ਤੇ ਭਾਵਨਾ ਦੇਖ ਲੈਂਦੇ ਸਨ ਅਤੇ ਜਿਸ ਦੀ ਜਿੰਨੀ ਸ਼ਰਧਾ ਹੁੰਦੀ ਸੀ, ਜੋ ਭਾਵਨਾ ਹੁੰਦੀ ਸੀ, ਉਸ ਨੂੰ ਉਹੋ ਜਿਹੇ ਬਚਨ ਕਰ ਦਿੰਦੇ ਸਨ ਜਿਨ੍ਹਾਂ ਦੇ ਬਚਨ ਭਾਈ ਸੰਗਤ ਨੇ ਕਮਾ ਲਏ ਜਾਂ ਜਿਸ ਨੂੰ ਵੀ ਬਚਨ ਮਹਾਂਪੁਰਸ਼ਾਂ ਨੇ ਕਰ ਦਿੱਤੇ ਉਹਨੇ ਕਮਾ ਲਿਆ, ਉਹ ਤਾਂ ਫਿਰ ਕਾਰਜ ਤਾਂ ਬਾਣੀ ਆਪ ਹੀ ਕਰ ਦਿੰਦੇ ਸੀ। ਬਸ ਇੱਕ ਮਹਾਂਪੁਰਸ਼ਾਂ ਦੀ ਜਾਮਣੀ ਵਿੱਚ ਪੈ ਜਾਂਦੀ ਸੀ। ਇੱਕ ਪਰਿਵਾਰ ਮਹਾਂਪੁਰਸ਼ਾਂ ਦੇ ਕੋਲੇ ਆਇਆ, ਬਹੁਤ ਸਾਲ ਹੋ ਗਏ ਸਨ, ਪਤੀ ਪਤਨੀ ਆਏ ਕਿ ਬਾਬਾ ਜੀ ਇੰਨੇ ਸਾਲ ਹੋ ਗਏ ਬੱਚਾ ਨਹੀਂ ਹੋਇਆ। ਉਹ ਕਦੇ ਹੰਸਾਲੀ ਸਾਹਿਬ ਨਹੀਂ ਆਏ ਸਨ। ਕਈ ਵਾਰੀ ਜਿਸ ਦਾ ਕਾਰਜ ਹੋਇਆ ਹੁੰਦਾ ਹੈ ਜਾਂ ਜਿਸ ਨੇ ਚੀਜ਼ ਨੂੰ ਦੇਖਿਆ ਹੁੰਦਾ ਹੈ ਜਾਂ ਜਿਸ ਦਾ ਭਲਾ ਹੋਇਆ ਹੁੰਦਾ ਹੈ ਜਾਂ ਜਿਸ ਦੀ ਭਲਾ ਕਰਨ ਦੀ ਬਿਰਤੀ ਹੁੰਦੀ ਹੈ, ਉਹ ਹਮੇਸ਼ਾ ਹੀ ਚੰਗੇ ਪਾਸੇ ਦੂਸਰੇ ਨੂੰ ਵੀ ਜੋੜਦਾ ਹੈ। ਜੁੜਨਾ ਨਾ ਜੁੜਨਾ ਇਹ ਉਸ ਇਨਸਾਨ ਦੀ ਆਪਣੀ ਮਰਜ਼ੀ ਹੁੰਦੀ ਹੈ। ਉਹ ਦੋਵੇਂ ਜੀ ਬਹੁਤ ਜ਼ਿਆਦਾ ਦੁਖੀ ਤੇ ਪਰੇਸ਼ਾਨ ਸਨ ਕਿਉਂਕਿ ਵਿਆਹ ਨੂੰ ਬਹੁਤ ਸਾਲ ਹੋ ਗਏ ਸਨ ਤੇ ਬੱਚਾ ਨਹੀਂ ਹੋ ਰਿਹਾ ਸੀ। ਤਾਂ ਕਿਸੇ ਨੇ ਕਿਹਾ ਕਿ ਭਾਈ ਤੁਸੀਂ ਹੰਸਾਲੀ ਸਾਹਿਬ ਜਾਓ ਅਤੇ ਮਹਾਂਪੁਰਸ਼ਾਂ ਅੱਗੇ ਫਰਿਆਦ ਕਰੋ, ਉਹਨਾਂ ਅੱਗੇ ਬੇਨਤੀ ਕਰੋ, ਉਹ ਬਚਨ ਕਰ ਦੇਣ ਤਾਂ ਕੀ ਨਹੀਂ ਹੋ ਸਕਦਾ। ਉਹ ਪਰਿਵਾਰ ਦੋ ਜੀ ਜੋ ਵੀ ਆਏ ਸਨ, ਉਹਨਾਂ ਨੇ ਆ ਕੇ ਬਾਬਾ ਜੀ ਨੂੰ ਫਤਿਹ ਬੁਲਾਈ ਤੇ ਨਮਸਕਾਰ ਕੀਤਾ ਤੇ ਦੱਸਿਆ ਕਿ ਮਹਾਰਾਜ ਜੀ ਇੰਨੇ ਸਾਲ ਹੋ ਗਏ, ਅਸੀਂ ਤਾਂ ਔਲਾਦ ਤੋਂ ਵਾਂਝੇ ਹਾਂ। ਮਹਾਂਪੁਰਸ਼ਾਂ ਨੇ ਥੋੜ੍ਹੀ ਦੇਰ ਉਹਨਾਂ ਵੱਲ ਦੇਖਿਆ ਤੇ ਕਹਿੰਦੇ, ਭਾਈ ਨੇਮ ਕਰਦੇ ਹੋ? ਉਹ ਕਹਿੰਦੇ, ਮਹਾਰਾਜ ਜੀ ਬਸ ਜਪਜੀ ਸਾਹਿਬ ਤੇ ਰਹਿਰਾਸ ਕਰਦੇ ਹਾਂ।
ਤੇ ਮਹਾਰਾਜ ਕਹਿੰਦੇ, ਭਾਈ ਬਾਣੀ ਪੜ੍ਹਨੀ ਆਉਂਦੀ ਹੈ? ਉਹ ਕਹਿੰਦੇ, ਜੀ ਬਾਣੀ ਪੜ੍ਹ ਲੈਂਦੇ ਹਾਂ, ਥੋੜ੍ਹਾ ਮੋਟਾ ਗਿਆਨ ਹੈ। ਮਹਾਂਪੁਰਸ਼ ਕਹਿੰਦੇ, ਭਾਈ ਦੋਨਾਂ ਨੇ, ਤੂੰ ਤੇ ਤੇਰੀ ਪਤਨੀ ਨੇ 2.5 ਘੰਟੇ ਦਾ ਰੋਜ਼ ਜਾਪ ਕਰਨਾ ਹੈ ਬਾਣੀ ਦਾ। ਨਿਤਨੇਮ ਲੈ ਲਓ, ਸੁਖਮਨੀ ਸਾਹਿਬ ਲੈ ਲਓ, ਜਿਹੜੀ ਮਰਜ਼ੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲੈ ਲਓ। ਦੋਨਾਂ ਨੇ 2.5 ਘੰਟੇ ਜਾਪ ਕਰਨਾ ਹੈ। ਤੇ ਉਹਨਾਂ ਨੇ ਕਿਹਾ ਕਿ ਮਹਾਰਾਜ ਜੀ ਸੱਤ ਵਚਨ। ਤੇ ਮਹਾਂਪੁਰਸ਼ਾਂ ਨੇ ਦੇਖ ਲਿਆ ਸੀ, ਕਿਉਂਕਿ ਉਹ ਵੀ ਵਿਚਾਰੇ ਜਦੋਂ ਉਹਨਾਂ ਨੇ ਮਹਾਂਪੁਰਸ਼ਾਂ ਅੱਗੇ ਬੇਨਤੀ ਕੀਤੀ, ਬਹੁਤ ਜ਼ਿਆਦਾ ਵੈਰਾਗ ਦੇ ਵਿੱਚ ਸਨ। ਬੰਦਾ ਜਿੰਨਾ ਮਰਜ਼ੀ ਅਮੀਰ ਹੋਵੇ, ਪਰ ਜੇ ਔਲਾਦ ਇੱਕ ਬੱਚਾ ਵੀ ਘਰ ਦੇ ਵਿੱਚ ਨਾ ਹੋਵੇ ਨਾ, ਉਹ ਵੱਖਰੀ ਗੱਲ ਹੈ, ਵੱਖਰੇ ਕਰਮ ਹਨ ਕਿ ਅੱਗੋਂ ਔਲਾਦ ਕਿਹੋ ਜਿਹੀ ਨਿਕਲੇ। ਪਰ ਜਦ ਤੱਕ ਘਰ 'ਚ ਗੂੰਜਾਂ ਨਹੀਂ ਨਾ ਪੈਂਦੀਆਂ ਬੱਚੇ ਦੀਆਂ, ਉਹ ਘਰ ਕਈ ਵਾਰੀ ਖੁਸ਼ੀਆਂ ਤੋਂ ਵਾਂਝਾ ਹੀ ਰਹਿ ਜਾਂਦਾ ਹੈ। ਉਹਨਾਂ ਨੇ ਬੜੇ ਵੈਰਾਗ ਵਿੱਚ ਮਹਾਰਾਜ ਅੱਗੇ ਬੇਨਤੀ ਕੀਤੀ। ਤਾਂ ਮਹਾਂਪੁਰਸ਼ਾਂ ਨੇ ਆਪਣੇ ਸੇਵਾਦਾਰ ਬਾਬਾ ਜੀ ਨੂੰ ਭੇਜਿਆ ਕਿ ਇਹਨਾਂ ਦੀ ਅਰਦਾਸ ਉਧਰ ਲੈ ਜਾਓ, ਨਾਮ ਪੁੱਛ ਕੇ ਅਰਦਾਸ ਕਰ ਦਿਓ ਗੁਰੂ ਗ੍ਰੰਥ ਸਾਹਿਬ ਅੱਗੇ, ਤੇ ਭਾਈ ਮਹਾਰਾਜ ਕਿਰਪਾ ਕਰਨਗੇ। ਤੇ ਸੇਵਾਦਾਰ ਨੂੰ ਕਹਿੰਦੇ, ਇਹ ਪੀਪਾ ਦੇ ਕੇ ਜਾਣਗੇ ਘੀ ਦਾ। ਤੇ ਉਹਨੇ ਪੁੱਛਿਆ ਕਿ ਮਹਾਰਾਜ ਕਿਹੜਾ? ਮਹਾਰਾਜ ਕਹਿੰਦੇ, ਕੋਈ ਨਹੀਂ, ਆਪੇ ਦੇ ਜਾਣਗੇ ਭਾਈ, ਤੂੰ ਜਾ ਕੇ ਅਰਦਾਸ ਕਰ। ਤੇ ਮਹਾਂਪੁਰਸ਼ਾਂ ਦਾ ਜੋ ਸੇਵਾਦਾਰ ਸੀ, ਉਹਨੇ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਦੋਹਾਂ ਪਰਿਵਾਰ ਦੇ ਜੋ ਜੀ ਸੀ, ਉਹ ਦੋਨੇ ਜੀ ਸੀਗੇ, ਉਹਨਾਂ ਦੀ ਅਰਦਾਸ ਬੇਨਤੀ ਕਰ ਦਿੱਤੀ। ਤੇ ਅਰਦਾਸ ਤੋਂ ਬਾਅਦ ਉਹ ਆਪਣੇ ਘਰ ਚਲੇ ਗਏ। ਸੇਵਾਦਾਰ ਆ ਕੇ ਮਹਾਂਪੁਰਸ਼ਾਂ ਨੂੰ ਕਹਿੰਦਾ ਕਿ ਬਾਬਾ ਜੀ, ਉਹ ਪੀਪਾ ਤਾਂ ਦੇ ਕੇ ਨਹੀਂ ਗਏ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ, ਪੀਪਾ ਵੀ ਆ ਜਾਊਗਾ, ਬਸ ਤੂੰ ਅਰਦਾਸ ਕਰ ਦਿੱਤੀ? ਕਹਿੰਦਾ ਹਾਂਜੀ। ਠੀਕ ਆ ਭਾਈ। ਇੱਕ ਸਾਲ ਬੀਤ ਗਿਆ ਤੇ ਸਾਲ ਬਾਅਦ ਦਾਤੇ ਨੇ ਬੱਚੇ ਦੇ ਨਾਲ ਉਹਨਾਂ ਦੀ ਗੋਦ ਭਰ ਦਿੱਤੀ ਤੇ ਉਹ ਪਰਿਵਾਰ ਸਮੇਤ ਦੇਸੀ ਘੀ ਦਾ ਟੀਨ ਲੈ ਕੇ ਫਿਰ ਹੰਸਾਲੀ ਸਾਹਿਬ ਆਏ ਤੇ ਉਹ ਸੇਵਾਦਾਰ ਨੂੰ ਹੀ ਉਹਨਾਂ ਨੇ ਘੀ ਦਾ ਟੀਨ ਦਿੱਤਾ ਤੇ ਮਹਾਰਾਜ ਦਾ ਤੇ ਮਹਾਂਪੁਰਸ਼ਾਂ ਦਾ ਸ਼ੁਕਰਾਨਾ ਕੀਤਾ, ਕਿਉਂਕਿ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਭਾਈ ਤੁਸੀਂ ਇਹ ਅਰਦਾਸ ਕਰਨੀ ਹੈ, ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਚਾਹੇ ਸਾਡੇ ਕਰਮਾਂ ਦੇ ਵਿੱਚ ਬੱਚਾ ਨਹੀਂ ਲਿਖਿਆ, ਆਪ ਜੀ ਤਾਂ ਸਮਰੱਥ ਹੋ, ਕਰਨ ਕਰਾਵਣਹਾਰ ਹੋ, ਕੁਝ ਵੀ ਕਰ ਸਕਦੇ ਹੋ। ਤੇ ਜਦੋਂ ਬੱਚੇ ਦੀ ਦਾਤ ਮੰਗਣੀ ਹੈ ਭਾਈ, ਇਹ ਨਹੀਂ ਕਹਿਣਾ ਵੀ ਮੁੰਡਾ ਹੀ ਚਾਹੀਦਾ ਹੈ, ਇਹ ਕਹਿਣਾ ਹੈ ਕਿ ਦਾਤਾ ਜੋ ਤੇਰੀ ਰਜ਼ਾ ਹੈ, ਜੋ ਤੈਨੂੰ ਭਾਵੇ ਉਹ ਜੀ ਦੇ ਦੇ। ਤਾਂ ਸਤਿਗੁਰੂ ਨੇ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ, ਕਿਉਂਕਿ ਉਹਨਾਂ ਨੇ ਮਹਾਂਪੁਰਸ਼ਾਂ ਦੇ ਬਚਨਾਂ ਨੂੰ ਕਮਾ ਲਿਆ ਤੇ ਜਿਨ੍ਹਾਂ ਨੇ ਕਮਾਇਆ ਉਹਨਾਂ ਨੇ ਭਾਈ ਪਾਇਆ। ਕਿਉਂਕਿ ਗੁਰਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ ਕਿ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ। ਕਿ ਜਿਹੜੇ ਭਾਈ ਬਾਣੀ ਨੂੰ ਸ਼ਰਧਾ ਦੇ ਨਾਲ, ਪਿਆਰ ਨਾਲ, ਪ੍ਰੇਮ ਨਾਲ ਪੜ੍ਹਦੇ ਹਨ, ਸਤਿਗੁਰੂ ਜੀ ਉਹਨਾਂ ਦੇ ਸਾਰੇ ਕਾਰਜ ਕਰ ਦਿੰਦੇ ਹਨ। ਸੋ ਜੇ ਆਪ ਜੀ ਨੂੰ ਇਹ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਆਪਣੇ ਕੋਈ ਸੁਝਾਅ ਹੈ, ਕੋਈ ਸਵਾਲ ਹੈ ਤਾਂ ਕਮੈਂਟ ਦੇ ਵਿੱਚ ਆਪ ਜੀ ਕਰ ਸਕਦੇ ਹੋ। ਬਾਕੀ ਇੱਕੋ ਹੀ ਉਦੇਸ਼ ਹੈ ਜੀ, ਆਪ ਜੁੜਨਾ ਤੇ ਹੋਰਨਾਂ ਨੂੰ ਵੀ ਬਾਣੀ ਦੇ ਨਾਲ ਜੋੜਨਾ। ਭੁੱਲਾਂ ਚੁੱਕਾਂ ਦੀ ਮਾਫੀ ਕਰਨੀ ਜੀ। ਸੰਗਤ ਸਤਿਗੁਰੂ ਬਖਸ਼ਣਯੋਗ ਹਨ। ਇਹ ਵੀਡੀਓ ਨੂੰ ਆਪ ਜੀ ਵੱਧ ਤੋਂ ਵੱਧ ਸ਼ੇਅਰ ਕਰਨਾ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਕਿਉਂਕਿ ਹੋ ਸਕਦਾ ਹੈ ਕਿਸੇ ਕੋਲ ਸੰਤਾਨ ਨਾ ਹੋਵੇ, ਉਹ ਵੀ 2.5 ਘੰਟੇ ਜਾਪ ਕਰਨ ਲੱਗ ਜਾਣ। ਪਤਾ ਨਹੀਂ ਸਤਿਗੁਰੂ ਕਦੋਂ ਮਾੜਾ ਕਰਮ ਕੱਟ ਦੇਣ ਤੇ ਉਹ ਚੰਗੀ ਕਿਸਮਤ ਬਣ ਜਾਵੇ। ਉਹਦੇ ਨਾਲ ਭਾਈ ਤੁਹਾਡਾ ਵੀ ਭਲਾ ਹੈ ਤੇ ਜਿਹੜਾ ਪਾਠ ਕਰੇਗਾ ਉਹਦਾ ਵੀ ਭਲਾ ਹੈ, ਉਹ ਬਾਣੀ ਨਾਲ ਜੁੜ ਜਾਏਗਾ। ਤੇ ਜੋੜਨ ਵਰਗਾ ਕੋਈ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਇਹੋ ਜਿਹੀਆਂ ਹੋਰ ਵੀਡੀਓ ਮਹਾਂਪੁਰਸ਼ਾਂ ਦੀਆਂ, ਸੰਤਾਂ ਦੀਆਂ, ਗੁਰੂ ਮਹਾਰਾਜ ਦੀਆਂ ਸੁਣਨ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।